ਉਹ ਲੋਕ ਛੇਤੀ ਬੁੱਢੇ ਹੋ ਜਾਂਦੇ ਜਿਹੜੇ ਰੋਟੀ ਖਾਣ ਲੱਗਿਆਂ ਆਹ ਗਲਤੀ ਕਰਦੇ ਨੇ। ਜਿਹੜੇ ਨਹੀਂ ਕਰਦੇ, ਉਹ ਲੰਬੀ ਉਮਰ ਤੱਕ ਜਵਾਨ ਰਹਿੰਦੇ ਨੇ। ਉਹਨਾਂ ਦਾ ਚਿਹਰਾ ਵੀ ਬੜਾ ਹੀ ਫੁੱਲ ਵਾਂਗ ਖਿੜਿਆ ਰਹਿੰਦਾ ਤੇ ਚਿਹਰੇ ਤੇ ਇੱਕ ਆਪਣਾ ਹੀ ਨੂਰ ਹੁੰਦਾ। ਤੁਸੀਂ ਇਹ ਵੀ ਨੋਟ ਕੀਤਾ ਹੋਣਾ ਕਿ ਕਈ ਲੋਕ ਨਾ ਬਹੁਤ 30, 35, 40, 45 ਸਾਲਾਂ 'ਚ ਹੀ ਉਹਨਾਂ ਦੇ ਚਿਹਰੇ ਤੇ ਝੁਰੜੀਆਂ ਪੈ ਜਾਂਦੀਆਂ ਨੇ, ਰੰਗ ਕਾਲਾ ਪੈ ਜਾਂਦਾ, ਉਹਨਾਂ ਦਾ ਫੇਸ ਇੰਝ ਹੁੰਦਾ ਜਿਵੇਂ ਉਹ ਲੜਨ ਲੱਗੇ ਹੋਣ ਜਾਂ ਕਿਸੇ ਨਾਲ ਗੁੱਸੇ ਹੋਣ ਲੱਗੇ ਹੋਣ, ਯਾਨੀ ਕਿ ਉਹਨਾਂ ਦਾ ਚਿਹਰਾ ਗੁੱਸੇ ਗੁੱਸੇ ਵਾਲਾ ਰਹੇਗਾ ਤੇ ਉਮਰ ਤੋਂ ਪਹਿਲਾਂ ਹੀ ਉਹ ਬਜ਼ੁਰਗ ਹੋ ਜਾਣਗੇ। ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਇਹ ਵੀ ਜਾਣਦੇ ਨੇ, ਕਈ ਵਾਰ ਕਹਿਣਗੇ ਜੀ ਆਹ ਨਾ ਫਲਾਨਾ ਨਾ ਫਿਲਮਾਂ 'ਚ ਕੰਮ ਕਰਨ ਵਾਲੀ ਔਰਤ, ਫਲਾਂ ਫਿਲਮਾਂ 'ਚ ਕੰਮ ਕਰਨ ਵਾਲਾ ਮਰਦ ਜਾਂ ਫਲਾਨਾ ਬਿਜ਼ਨਸਮੈਨ, ਵੇਖੋ ਕਿੰਨੀ ਉਮਰ ਹੋ ਗਈ ਜੀ, ਅਜੇ ਵੀ ਜਵਾਨ ਨੇ। ਪਰ ਉਹ ਬਿਲਕੁਲ ਜਵਾਨ ਇਸ ਕਰਕੇ ਕਿ ਰੋਟੀ ਖਾਣ ਲੱਗਿਆਂ ਉਹ ਇੱਕ ਅਜਿਹੀ ਗਲਤੀ ਨਹੀਂ ਕਰਦੇ, ਬਹੁਤ ਗਿਣਤੀ ਚੰਗੇ ਲੋਕ। ਤੇ ਜਿਹੜੇ ਨਹੀਂ ਕਰਦੇ, ਉਹ ਫਿਰ ਹਮੇਸ਼ਾ ਜਵਾਨ ਜਵਾਨ ਨਜ਼ਰ ਆਉਂਦੇ ਨੇ, ਉਹਨਾਂ ਦਾ ਚਿਹਰਾ ਵੀ ਖਿੜਿਆ ਖਿੜਿਆ ਹੁੰਦਾ। ਜਦੋਂ ਵੀ ਅਸੀਂ ਖਾਣਾ ਖਾਣਾ ਹੋਵੇ ਤੇ ਕਦੀ ਵੀ ਸਾਨੂੰ ਗੁੱਸੇ 'ਚ, ਗੁੱਸੇ ਯਾਨੀ ਕਿ ਜਾਂ ਆਪਾਂ ਬੜੇ ਤਪੇ ਹੋਈਏ ਜਾਂ ਦੁਖੀ ਹੋ ਕੇ ਖਾਣਾ ਨਹੀਂ ਖਾਣਾ ਚਾਹੀਦਾ। ਕਈ ਵਾਰ ਚਾਹੇ ਬੱਚੇ ਹੋਣ, ਚਾਹੇ ਜਵਾਨ ਹੋਣ, ਉਹ ਲੋਕ ਰੋਟੀ ਖਾਣ ਲੱਗਿਆਂ ਹਮੇਸ਼ਾ ਲੜਾਈ ਪਾ ਕੇ ਬਹਿ ਜਾਣਗੇ ਜਾਂ ਖਿੱਝ ਕੇ ਖਾਣਗੇ, ਮੈਂ ਨਹੀਂ ਖਾਣਾ, ਮੇਰਾ ਨਹੀਂ ਜੀ ਕਰਦਾ। ਮਾਂ ਬਾਪ ਕਹੇਗਾ, ਪੁੱਤ ਖਾ ਲੈ, ਧੀਏ ਖਾ ਲੈ, ਅਗਲਾ ਰੋਟੀ ਨੂੰ ਲੱਤਾਂ ਮਾਰੂਗਾ, ਧੱਕੇ ਮਾਰੂਗਾ, ਮੈਂ ਨਹੀਂ ਖਾਣੀ, ਜੋ ਮਰਜ਼ੀ ਕਰ ਲਓ, ਮੇਰੇ ਲਾਗੋਂ ਰੋਟੀ ਲੈ ਜਾਓ। ਹਰ ਵੇਲੇ ਮਤਲਬ ਕਲੇਸ਼ ਪਾ ਕੇ ਰੱਖਣਾ। ਜਦੋਂ ਰੋਟੀ ਖਾਣੀ ਉਦੋਂ ਹੀ ਕਲੇਸ਼ ਪਾ ਲੈਣਾ, ਉਦੋਂ ਹੀ ਲੜਾਈ ਝਗੜਾ ਪਾ ਲੈਣਾ। ਹੁਣ ਰੋਟੀ ਜਦੋਂ ਲੜਾਈ ਝਗੜਾ ਪਾ ਕੇ ਆਪਾਂ ਖਾਂਦੇ ਹਾਂ, ਤਾਂ ਫਿਰ ਕੀ ਹੁੰਦਾ ਕਿ ਉਵੇਂ ਦੇ ਹੀ ਸਾਡੇ ਸਰੀਰ ਤੇ ਹਾਵ ਭਾਵ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਦਾ ਅਸੀਂ ਭੋਜਨ ਖਾਵਾਂਗੇ, ਉਵੇਂ ਦੇ ਸਾਡੇ ਹਾਵ ਭਾਵ ਪੈਦਾ ਹੋ ਜਾਂਦੇ ਨੇ। ਜੇ ਅਸੀਂ ਹੱਸਦੇ ਰਹਿੰਦੇ ਹਾਂ, ਸਾਡਾ ਚਿਹਰਾ ਵੀ ਹੱਸਣ ਵਾਲਾ ਹੋ ਜਾਂਦਾ। ਜੇ ਅਸੀਂ ਰੋਂਦੇ ਰਹਿੰਦੇ ਹਾਂ, ਸਾਡਾ ਚਿਹਰਾ ਵੀ ਰੋਣ ਵਰਗਾ ਹੋ ਜਾਂਦਾ ਨੇ। ਇਹ ਮੈਂ ਨਹੀਂ ਕਹਿੰਦਾ, ਮੈਡੀਕਲ ਲਾਈਨ ਕਹਿੰਦੀ ਆ, ਕਿਉਂਕਿ ਮੈਡੀਕਲ ਲਾਈਨ ਇਹਨੂੰ ਅਪਰੂਵ ਕਰਦੀ ਆ ਕਿ ਜਦੋਂ ਮਨੁੱਖ ਖੁਸ਼ ਹੋ ਕੇ ਖਾਣਾ ਖਾਂਦਾ ਆ, ਭਾਵੇਂ ਉਹ ਸੁੱਕੀਆਂ ਰੋਟੀਆਂ ਹੀ ਕਿਉਂ ਨਾ ਖਾ ਰਿਹਾ ਹੋਵੇ, ਤਾਂ ਉਹ ਇੰਜ ਲੱਗਦੀਆਂ ਜਿਵੇਂ ਅੰਮ੍ਰਿਤ ਵਾਂਗ ਲੱਗਦੀਆਂ ਨੇ। ਤੇ ਜੇ ਭਾਵੇਂ ਕੋਈ ਸ਼ਾਹੀ ਪਨੀਰ ਖਾ ਰਿਹਾ ਹੋਵੇ, ਚਾਹੇ ਕੋਈ ਹੋਰ ਸਬਜ਼ੀਆਂ ਖਾ ਰਿਹਾ ਹੋਵੇ, ਵੰਨ ਸੁਵੰਨੀਆਂ ਖੀਰਾਂ ਖਾ ਰਿਹਾ ਹੋਵੇ, ਤਾਂ ਉਹਨੂੰ ਜੇ ਰੋ ਕੇ ਖਾਵੇਗਾ, ਲੜ ਕੇ ਖਾਵੇਗਾ, ਗੁੱਸੇ ਹੋ ਕੇ ਖਾਵੇਗਾ, ਉਹਨੂੰ ਉਸ ਭੋਜਨ ਦਾ ਕੋਈ ਅਸਰ ਨਹੀਂ ਹੋਵੇਗਾ, ਕਿਉਂਕਿ ਉਹਦੀ ਬੋਡੀ ਨੇ ਉਹਨੂੰ ਐਡਜਸਟ ਹੀ ਨਹੀਂ ਕਰਨਾ, ਉਹਨੂੰ ਸਮਝਣਾ ਹੀ ਨਹੀਂ ਹੈ ਕਿ ਮੈਂ ਖਾਧਾ ਕੀ ਹੈਗਾ। ਇਸ ਕਰਕੇ ਜਿਹੜੇ ਭੈਣ ਭਰਾ ਜਾਂ ਜਿਹੜੇ ਬੱਚੇ ਰੋ ਕੇ ਰੋਟੀ ਖਾਂਦੇ ਨੇ, ਲੜ ਕੇ ਖਾਣਾ ਖਾਂਦੇ ਨੇ, ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਗਰੀਬੀ ਵੀ ਆ ਜਾਂਦੀ ਆ। ਉਹਨਾਂ ਘਰਾਂ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਰਹਿਣ ਕਰਕੇ ਦੁੱਖ ਵੀ ਬਹੁਤ ਰਹਿੰਦੇ ਨੇ। ਤੁਸੀਂ ਵੇਖਿਓ, ਆਮ ਲੋਕ ਜਿਹੜੇ ਹੁੰਦੇ ਨੇ, ਜਿਨ੍ਹਾਂ ਦੇ ਘਰ 'ਚ ਭਾਵੇਂ ਗਰੀਬੀ ਵੀ ਹੋਵੇ, ਉਹ ਖੁਸ਼ ਹੋ ਕੇ ਖਾਣਾ ਖਾਣ ਨਾ, ਤੇ ਬੜੇ ਉਹਨਾਂ ਦੀ ਸਿਹਤ ਬੜੀ ਸੋਹਣੀ ਹੁੰਦੀ ਹੈ, ਲੰਬੀ ਉਮਰ ਹੁੰਦੀ, ਉਹਨਾਂ ਨੂੰ ਬਿਮਾਰੀ ਵੀ ਨਹੀਂ ਲੱਗਦੀ। ਲੇਕਿਨ ਜਿਹੜੇ ਘਰਾਂ ਦੇ ਵਿੱਚ ਲੜਾਈ ਝਗੜਾ ਪਾ ਕੇ ਖਾਣਾ ਖਾਧਾ ਜਾਵੇ, ਉਹਨਾਂ ਨੂੰ ਕਦੀ ਕੋਈ ਬਿਮਾਰੀ, ਕਦੀ ਕੋਈ ਬਿਮਾਰੀ, ਕਦੀ ਕੋਈ ਰੋਗ ਲੱਗਾ ਰਹਿੰਦਾ ਆ। ਇਸ ਕਰਕੇ ਖਾਣਾ ਖਾਣ ਸਮੇਂ ਹਰ ਇੱਕ ਭੈਣ ਭਰਾ ਦਾ ਫਰਜ਼ ਬਣਦਾ ਕਿ ਉਹ ਆਪਣੇ ਆਪਣੇ ਧਰਮ ਦੇ ਮੁਤਾਬਕ ਆਪਣੇ ਰੱਬ ਦਾ ਸ਼ੁਕਰਾਨਾ ਕਰੇ ਤੇ ਨਾਲ ਹੀ ਸ਼ੁਕਰਾਨਾ ਕਰੇ ਪਕਾਉਣ ਵਾਲੇ ਦਾ ਕਿ ਸ਼ੁਕਰ ਹੈ ਕਿ ਇਹਨੇ ਮੈਨੂੰ ਰੋਟੀ ਲਿਆ ਕੇ ਦਿੱਤੀ, ਨਾਲ ਹੀ ਸ਼ੁਕਰਾਨਾ ਕਰੇ ਜਿਹਨੇ ਕਮਾਈ ਕਰਕੇ ਲਿਆਂਦੀ ਆ, ਤਾਂ ਕਿ ਇਹਦੇ ਨਾਲ ਇੱਕ ਨਾ ਘਰ ਦੇ ਵਿੱਚ ਇੱਕ ਮਿੱਠੀ ਭਾਵਨਾ, ਇੱਕ ਮਿੱਠਾ ਸਤਿਕਾਰ ਤੇ ਇਹੋ ਜਿਹਾ ਵਾਤਾਵਰਨ ਸਿਰਜਿਆ ਜਾਂਦਾ ਜੋ ਸਵਰਗਾਂ ਦਾ ਪ੍ਰਤੀਕ ਹੁੰਦਾ। ਜੇ ਅਸੀਂ ਖਾਣ ਜਿਹੜਾ ਬਣਾਉਂਦਾ ਉਹਦੀ ਇੱਜ਼ਤ ਨਹੀਂ ਕਰਦੇ, ਅਸੀਂ ਉਹਨੂੰ ਕਹਿੰਦੇ ਤੂੰ ਬਣਾਇਆ ਹੀ ਕਿੱਦਾਂ ਦਾ, ਤੈਨੂੰ ਬਣਾਉਣਾ ਹੀ ਨਹੀਂ ਆਉਂਦਾ, ਤੇ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ ਘਰ ਦੇ ਵਿੱਚ ਮਾੜੇ ਹਾਲਾਤਾਂ ਦੀ ਜਿਹੜੀ ਆ ਸੂਰਤ। ਜੇ ਆਪਾਂ ਜਿਹੜਾ ਕਮਾਈ ਕਰਕੇ ਲਿਆਉਂਦਾ ਉਹਨੂੰ ਨਹੀਂ ਚੰਗਾ ਕਹਿੰਦੇ, ਫਿਰ ਸਾਨੂੰ ਕਿਵੇਂ ਸਾਡੇ ਸਰੀਰ ਨੂੰ ਚੰਗਾ ਅਸਰ ਹੋਵੇਗਾ? ਜੇ ਅਸੀਂ ਆਪਣੇ ਮਨ ਦੇ ਵਿੱਚ, ਆਪਣੇ ਭਾਵਨਾਵਾਂ ਦੇ ਵਿੱਚ ਇਹ ਅਨਾਜ ਦਾ ਸਤਿਕਾਰ ਕਰਾਂਗੇ, ਤਾਂ ਫਿਰ ਅਨਾਜ ਸਾਡਾ ਵੀ ਸਤਿਕਾਰ ਕਰੇਗਾ। ਫਿਰ ਅਸੀਂ ਬੁੱਢੇ ਨਹੀਂ ਛੇਤੀ ਹੋਵਾਂਗੇ। ਫਿਰ ਸਾਡੇ ਸਰੀਰ ਨੂੰ ਪੂਰੀ ਤਰ੍ਹਾਂ ਕੈਲਸ਼ੀਅਮ, ਵਿਟਾਮਿਨਸ, ਮਿਨਰਲਸ, ਇਹ ਸਾਰੇ ਤੱਤ ਸਾਡੇ ਭੋਜਨ ਤੋਂ ਸਾਨੂੰ ਪ੍ਰਾਪਤ ਹੋਣਗੇ। ਆਮ ਤੌਰ ਤੇ ਤੁਸੀਂ ਇੱਕ ਉਦਾਹਰਨ ਵੇਖ ਲਿਓ, ਜਿਹੜੇ ਲੋਕ ਜਿੱਦਾਂ ਮੰਨ ਲਓ ਬੱਕਰੇ ਕੱਟਦੇ ਨੇ, ਉਹਨਾਂ ਦੀ ਸ਼ਕਲ ਵੇਖ ਲਿਓ, ਇੱਕ ਪਾਸੇ ਤੁਸੀਂ ਇੱਕ ਨਰਸ ਜਾਂ ਡਾਕਟਰ ਦੀ ਸ਼ਕਲ ਵੇਖ ਲਿਓ, ਜਾਂ IPS ਦੀ ਵੇਖ ਲਿਓ, ਜਾਂ ਕਿਸੇ ਟੀਚਰ ਸਾਹਿਬਾਨ ਦੀ ਸ਼ਕਲ ਵੇਖ ਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ, ਕਿਉਂਕਿ ਜਿੱਦਾਂ ਦਾ ਆਪਾਂ ਕੰਮ ਕਰਦੇ ਹਾਂ, ਸਾਡਾ ਪ੍ਰਭਾਵ ਵੀ ਚਿਹਰੇ ਤੇ ਆ ਜਾਂਦਾ, ਜਿੱਦਾਂ ਦਾ ਅਸੀਂ ਖਾਣਾ ਖਾਂਦੇ ਹਾਂ, ਸਾਡਾ ਪ੍ਰਭਾਵ ਵੀ ਚਿਹਰੇ ਤੇ ਆ ਜਾਂਦਾ। ਮੈਂ ਆਸ ਕਰਦਾ ਮੇਰੇ ਸੱਜਣ ਮੇਰੀ ਭਾਵਨਾ ਨੂੰ ਸਮਝਦੇ ਹੋਣਗੇ ਕਿ ਜਦੋਂ ਵੀ ਖਾਣਾ ਖਾਣਾ ਹੋਵੇ, ਹਮੇਸ਼ਾ ਖੁਸ਼ ਹੋ ਕੇ ਖਾਣਾ ਚਾਹੀਦਾ। ਕਦੇ ਤਾਂ ਤੁਹਾਡੇ ਵਰਗੇ ਭੈਣ ਭਰਾ ਕਹਿ ਦੇਣਗੇ ਨਾ ਬੱਚਿਆਂ ਨੂੰ, "ਉਹ ਪੁੱਤਰ, ਗੁੱਸੇ ਹੋ ਕੇ ਖਾਣਾ ਨਹੀਂ ਖਾਈਦਾ, ਖੁਸ਼ ਹੋ ਕੇ ਖਾਣਾ ਖਾਈਦਾ ਆ।" ਜੇ ਖੁਸ਼ ਹੋ ਕੇ ਖਾਣਾ ਖਾਈਏ ਨਾ, ਇਹ ਚੰਗਾ ਹੁੰਦਾ। ਚੰਗਾ ਇਸ ਕਰਕੇ ਹੁੰਦਾ ਆ ਕਿਉਂ ਤੁਹਾਡੇ ਵਰਗੇ ਭੈਣ ਭਰਾ ਜਾਣਦੇ ਨੇ, ਜਦੋਂ ਅਸੀਂ ਖੁਸ਼ ਹੋ ਕੇ ਖਾਂਦੇ ਆ, ਫਿਰ ਉਹੀ ਭੋਜਨ ਸਾਡੇ ਸਿਹਤ ਨੂੰ, ਸਾਡੇ ਚਿਹਰੇ ਨੂੰ ਪ੍ਰਭਾਵਿਤ ਕਰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।